ਸਾਰੀ ਜ਼ਿੰਦਗੀ ਕਦੀ ਯਾਦ ਹੀ ਨਹੀਂ ਆਇਆ ਭਰਾ ਕਿਹੜੀ ਗੱਲ ਦਾ, ਕਦੀ ਹਿਰਦਾ ਯਾਦ ਵੀ ਨਹੀਂ ਕਰਦਾ ਮਿੱਤਰ ਕਿਹੜੀ ਗੱਲ ਦਾ। ਸੰਬੰਧ ਯਾਦਾਂ ਦੇ ਬਹੁਤ ਮੁਤਾਲਾ ਕਰਨਾ। ਜਿਸ ਤੋਂ ਮਨ ਪ੍ਰਭਾਵਿਤ ਹੈ, ਜਿਸ ਨੂੰ ਮਨ ਆਪਣਾ ਸਮਝਦਾ ਹੈ, ਮਹਾਨ ਸਮਝਦਾ ਹੈ, ਉਹਦਾ ਯਾਦ ਕਰਦਾ, ਸੰਬੰਧ ਜੁੜਿਆ। ਜੋ ਕੁਝ ਵੀ ਨਹੀਂ, ਐਵੇਂ ਹੀ ਹੈ, ਫਿਜ਼ੂਲ ਹੈ, ਬੇਗਾਨਾ ਹੈ, ਯਾਦ ਕਰੀਏ ਤੇ ਮਨ ਭੁੱਲ ਜਾਂਦਾ ਹੈ। ਸੰਬੰਧ ਯਾਦਾਂ ਦੇ, ਬਹੁਤ ਮੁਤਾਲਾ ਕਰਨਾ। ਕਦੀ ਯਾਦ ਹੀ ਨਹੀਂ ਆਈ ਭਰਾ ਦੀ, ਭਾਈਚਾਰਾ ਕਿਹੜੇ ਗੱਲ। ਭੁੱਲ ਗਿਆ ਪਤੀ ਤਾਂ ਮੈਂ ਅਰਜ਼ ਕਰਾਂ ਪਤਨੀ ਨਹੀਂ ਹੈ, ਭੁੱਲ ਗਈ ਹੈ ਪਤਨੀ ਤਾਂ ਪਤੀ ਨਹੀਂ ਹੈ। ਯਾਦਾਂ ਦੇ ਸੰਬੰਧ। ਭੁੱਲ ਗਿਆ ਤੇ ਕੋਈ ਭਰਾ ਨਹੀਂ ਹੈ, ਭੁੱਲ ਗਿਆ ਤੇ ਕੋਈ ਮਿੱਤਰ ਨਹੀਂ। ਯਾਦਾਂ ਦੇ ਸੰਬੰਧ। ਈਸ਼ਵਰ ਦੇ ਨਾਲ ਤੇ ਅਸੀਂ ਯਾਦਾਂ ਦਾ ਹੀ ਸੰਬੰਧ ਬਣਾਵਾਂਗੇ, ਉਹ ਤੇ ਵਿਆਪਕ ਹੈ, ਕੋਈ ਦੂਰੀ ਵੀ ਲਾਗੂ ਨਹੀਂ ਹੋਣੀ। ਜੋ ਯਾਦਾਂ ਦੇ ਚ ਹੈ ਸੰਬੰਧ ਜੁੜਿਆ ਹੋਇਆ ਹੈ, ਜੋ ਭੁੱਲ ਗਿਆ ਸੰਬੰਧ ਟੁੱਟ ਗਿਆ। ਉਤਨੇ ਚਿਰ ਤੱਕ ਤੇ ਟੁੱਟਿਆ ਹੋਇਆ ਹੈ ਜਿਤਨੇ ਚਿਰ ਤੱਕ ਯਾਦ ਦੇ ਚ ਨਹੀਂ। ਇੱਥੇ ਜਿਹੜੀ ਹੁਣ ਤਰਕ ਖੜੀ ਹੁੰਦੀ ਹੈ, ਉਹਨੂੰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬੜੇ ਆਲਮਾਨਾ ਢੰਗ ਨਾਲ ਬਿਆਨ ਕੀਤਾ। ਤਰਕ ਇਹ ਖੜੀ ਹੋ ਸਕਦੀ ਹੈ, ਕਿਆ ਪਰਮਾਤਮਾ ਦੇ ਚੇਤੇ ਦੇ 'ਚ ਸਭ ਕੁਝ ਹੈ? ਅਸੀਂ ਉਹਦੇ ਚੇਤੇ 'ਚ ਹੈਗੇ? ਇਹ ਸੂਰਜ, ਚੰਦ, ਤਾਰੇ, ਜ਼ਮੀਨ, ਆਸਮਾਨ, ਪਸ਼ੂ, ਪੰਛੀ, ਨਦ, ਨਾਲੇ, ਸਾਗਰ, ਦਰਿਆ, ਜਲ ਜੰਤੂ, ਥਲ ਜੰਤੂ, ਨਭ ਜੰਤੂ, ਅਰਬਾਂ ਖਰਬਾਂ ਸੂਰਜ, ਕਿਆ ਸਭ ਪਰਮਾਤਮਾ ਦੇ ਚੇਤੇ ਦੇ 'ਚ ਹੈਗੇ? ਦੇਖੋ, ਇੱਕ ਛੋਟਾ ਜਿਹਾ ਸਾਡਾ ਮਕਾਨ ਹੁੰਦਾ ਤੇ ਕੋਈ ਬੰਦਾ ਦਾਅਵੇ ਨਾਲ ਨਹੀਂ ਕਹਿ ਸਕਦਾ ਘਰ ਦੀਆਂ ਸਾਰੀਆਂ ਚੀਜ਼ਾਂ ਮੇਰੇ ਚੇਤੇ 'ਚ। ਕੋਈ ਕਹਿ ਸਕਦਾ? ਸਾਰੀਆਂ ਚੀਜ਼ਾਂ ਚੇਤੇ 'ਚ ਨਹੀਂ ਆਉਂਦੀਆਂ, ਘਰ ਦੀਆਂ ਖਾਸ ਖਾਸ ਚੀਜ਼ਾਂ ਚੇਤੇ 'ਚ ਆਉਂਦੀਆਂ। ਭਾਰਤ ਵਿੱਚ ਲੋਕੀ ਦੀਵਾਲੀ ਵਾਲੇ ਦਿਨ ਘਰ ਪੂਰਾ ਸਾਫ਼ ਕਰਦੇ, ਰੰਗ ਰੋਗਨ ਕਰਦੇ। ਪਤਾ ਨਹੀਂ ਕਿਤਨਿਆਂ ਦੇ ਮੂੰਹੋਂ ਮੈਂ ਸੁਣਿਆ ਵੀ ਗਏ ਨਹੀਂ, ਇਹ ਚੀਜ਼ ਘਰ ਦੇ 'ਚ ਪਈ ਸੀ, ਸਾਡੇ ਚੇਤੇ 'ਚ ਹੀ ਕੋਈ ਨਹੀਂ ਸੀ, ਸਫਾਈ ਕਰਦਿਆਂ ਕਿਤੇ ਪਈ ਤੇ ਘਰ ਦੇ ਸੀ, ਚੇਤੇ 'ਚ ਨਹੀਂ ਸੀ। ਹੀਰਾ ਤੇ ਜੇਬ ਦੇ 'ਚ ਹੈ, ਚੇਤੇ 'ਚ ਕੋਈ ਨਹੀਂ, ਯਾਦਾਂ 'ਚ ਨਹੀਂ। ਯਾਦਾਂ 'ਚ ਨਹੀਂ ਤਾਂ ਸੰਬੰਧ ਟੁੱਟਿਆ ਟੁੱਟਿਆ।
ਕਿਆ ਪਰਮਾਤਮਾ ਦੇ ਚੇਤੇ ਦੇ ਚ ਸਾਰੇ ਖੰਡ ਬ੍ਰਹਮੰਡ, ਸੂਰਜ, ਚੰਦ, ਤਾਰੇ, ਜੀਵ ਜੰਤੂ ਹੈਗੇ? ਇੱਕ ਪ੍ਰਸ਼ਨ ਹੈ, ਧਾਰਮਿਕ ਮਨੁੱਖ ਦਾ ਹੋਵੇਗਾ, ਲਾਜ਼ਮੀ ਹੋਵੇਗਾ, ਉਹ ਤਰਕ ਖੜੀ ਕਰੇਗਾ। ਅਗਰ ਯਾਦਾਂ ਦੇ ਸੰਬੰਧ ਨੇ, ਸਿਮਰਨ ਦੇ ਹੀ ਸੰਬੰਧ ਨੇ, ਚੇਤੇ ਦੇ ਹੀ ਸੰਬੰਧ ਨੇ, ਤਾਂ ਕਿਆ ਪਰਮਾਤਮਾ ਦੇ ਚੇਤੇ ਦੇ ਵਿੱਚ ਅਸੀਂ ਹੈਗੇ ਹਾਂ? ਸੁਣੋ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੋਲ ਨੂੰ। ਪਾਤਸ਼ਾਹ ਕਹਿੰਦੇ ਨੇ, ਚਿੱਤੇ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਏ। ਸਭ ਕੁਝ ਉਸਦੇ ਚੇਤੇ 'ਚ, ਤੂੰ ਵੀ ਉਸਦੇ ਚੇਤੇ 'ਚ। ਸਿਰਫ ਸਭ ਕੁਝ ਉਸਦੀ ਚੇਤੇ 'ਚ ਹੀ ਨਹੀਂ ਹੈ, ਸਭ ਕੁਝ ਉਸਦੀ ਨਿਗਾਹ ਦੇ ਥੱਲੇ ਹੈ, ਸਭ ਕੁਝ ਉਸਦੀਆਂ ਯਾਦਾਂ ਦੇ 'ਚ ਹੈ, ਸਭ ਕੁਝ ਉਸਦੀ ਨਜ਼ਰਾਂ ਦੇ ਥੱਲੇ ਵਿਆਪਕ ਹੈ। ਉਹਦਾ ਵੇਖਣਾ ਵਿਆਪਕ ਹੈ, ਵਿਆਪਕ ਹੈ ਉਹਦਾ ਸੁਣਨਾ ਵਿਆਪਕ ਹੈ। ਦਿਲੋਂ ਅਰਦਾਸ ਨਿਕਲੇ ਗੁਰਦੁਆਰੇ 'ਚ ਸੁਣਦਾ ਹੈ, ਉਜਾੜ ਦੇ 'ਚ ਨਿਕਲੇ ਤਾਂ ਵੀ ਸੁਣਦਾ ਹੈ, ਕਿਉਂਕਿ ਵਿਆਪਕ ਹੈ, ਉਹਦਾ ਸੁਣਨਾ ਵਿਆਪਕ ਹੈ। ਕਲਗੀਧਰ ਪਾਤਸ਼ਾਹ ਤੇ ਬੜਾ ਬਾਕਮਾਲ ਬਿਆਨ ਕਰਦੇ ਨੇ, ਹਾਥੀ ਕੀ ਪੁਕਾਰ ਪਲ ਪਾਛੇ ਪਹੁੰਚੇ ਤਾਏ, ਚੀਟੀ ਕੀ ਚੰਗਿਆੜ ਪਹਿਲੇ ਹੀ ਸੁਣਿਆ। ਇੱਕੋ ਹੀ ਸਮੇਂ ਹਾਥੀ ਤੇ ਕੀੜੀ ਬੋਲਣ, ਉਹਦੀ ਸਰੋਤ ਸ਼ਕਤੀ ਇਤਨੀ ਤਿੱਖੀ ਹੈ, ਕੀੜੀ ਨੂੰ ਪਹਿਲੇ ਸੁਣ, ਇਹ ਆਵਾਜ਼ ਪਹਿਲੇ ਪਹੁੰਚ। ਵਿਆਪਕ ਹੈ, ਉਹਦਾ ਸੁਣਨਾ ਵਿਆਪਕ ਹੈ, ਵਿਆਪਕ ਹੈ, ਉਹਦਾ ਵੇਖਣਾ ਵਿਆਪਕ ਹੈ। ਸਭ ਕੁਝ ਉਸਦੇ ਚੇਤੇ ਦੇ ਵਿੱਚ ਹੈ, ਸਭ ਕੁਝ ਉਸਦੀ ਨਿਗਾਹ ਦੇ ਥੱਲੇ ਹੈ। ਪੇਖਤ ਸੁਨਤ ਸਦਾ ਹੈ ਸੰਗੇ, ਸਭ ਕੁਝ ਵੇਖ ਰਿਹਾ ਹੈ, ਸਭ ਨੂੰ ਵੇਖ ਰਿਹਾ, ਸਭ ਕੁਝ ਸੁਣ ਰਿਹਾ ਹੈ, ਸਭ ਨੂੰ ਸੁਣ ਰਿਹਾ। ਪੇਖਤ ਸੁਨਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ ਰੇ। ਗੁਸਤਾਖੀ ਮਾਫ, ਬਾਰ ਬਾਰ ਮਾਫੀ। ਜੋ ਸਮਝਦਾ ਨਹੀਂ ਸੁਣ ਰਿਹਾ ਮੂਰਖ, ਜੋ ਸਮਝਦਾ ਨਹੀਂ ਦੇਖ ਰਿਹਾ ਮੂਰਖ। ਮੈਂ ਮੂਰਖ ਜਾਣਿਆ ਦੂਰੀ ਰੇ। ਗੁਰੂ ਘਰ ਦੀ, ਗੁਰੂ ਨਾਨਕ ਦੀ ਇਹ ਖੂਬੀ ਹੈ, ਗਿਆਨ ਗੁਣਾਂ ਦਾ ਜ਼ਿਕਰ ਕਰਨਾ ਹੈ ਤੇ ਦੂਜੇ ਨੂੰ ਅੱਗੇ ਕਰਨਾ ਹੈ, ਮੂਰਖਤਾ ਦਾ ਜ਼ਿਕਰ ਕਰਨਾ ਹੋਵੇ ਤੇ ਆਪਣੇ ਨੂੰ ਅੱਗੇ ਕਰਨਾ। ਬਸ ਇਹ ਖੂਬੀ, ਇੰਨੀ ਨਿਰਮਾਣ। ਨਹੀਂ ਤੇ ਆਮ ਜਗਤ ਕੀ ਮੂਰਖ ਆਖਣਾ ਦੂਜੇ ਨੂੰ, ਆਪਣੇ ਨੂੰ ਤੇ ਮਹਾਨ ਆਖਣਾ। ਆਪਣੀ ਮਹਾਨਤਾ ਪ੍ਰਗਟ ਕਰਨੀ ਹੈ, ਦੂਜੇ ਦੀ ਮੂਰਖਤਾ ਪ੍ਰਗਟ ਕਰਨੀ। ਪੇਖਤ ਸੁਨਤ ਸਦਾ ਹੈ ਸੰਗੇ, ਸਦਾ ਵੇਖਦਾ ਪਿਆ, ਸਭ ਕੁਝ ਵੇਖਦਾ, ਸਦਾ ਸੁਣਦਾ ਪਿਆ ਔਰ ਸਭ ਜਗ੍ਹਾ ਸੁਣ ਰਿਹਾ, ਸਾਰਿਆਂ ਦੇ ਨਾਲ, ਕਿਸੇ ਤੋਂ ਟੁੱਟਿਆ ਹੋਇਆ ਨਹੀਂ। ਜੋਗੀ ਹੈ, ਜੋਗੀ ਦਾ ਮਤਲਬ ਜੁੜਿਆ ਹੈ, ਸਭ ਨਾਲ ਜੁੜਿਆ।
ਪੇਖਤ ਸੁਨਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ ਹੈ। ਉਸ ਦੇ ਚੇਤੇ ਵਿੱਚ ਅਸੀਂ ਹੈਗੇ ਹਾਂ, ਸਾਡੇ ਚੇਤੇ ਵਿੱਚ ਉਹ ਨਹੀਂ, ਉਹ ਨਹੀਂ। ਉਹਦੀ ਤਰਫੋਂ ਸਾਡੇ ਨਾਲ ਰਿਸ਼ਤਾ ਜੁੜਿਆ ਹੋਇਆ ਹੈ, ਸਾਡੀ ਤਰਫੋਂ ਉਸ ਨਾਲ ਰਿਸ਼ਤਾ ਟੁੱਟਿਆ। ਇਹ ਸਤਸੰਗ ਇਸ ਵਾਸਤੇ ਹੈ, ਸਾਡੀ ਤਰਫੋਂ ਵੀ ਜੁੜਦਾ, ਉਹਦੀ ਤਰਫੋਂ ਤੇ ਜੁੜਿਆ, ਉਹ ਤੇ ਕਿਸੇ ਨੂੰ ਨਹੀਂ ਭੁੱਲਿਆ। ਜਦ ਅਰਦਾਸ ਦੇ ਵਿੱਚ ਕੋਈ ਇਹ ਕਹਿੰਦਾ ਨਾ ਭੁੱਲੀ ਨਾ ਭੁਲਾਈ, ਇਸ ਤਰ੍ਹਾਂ ਦੇ ਅਲਫਾਜ਼ ਵੀ ਰਟੇ ਰਟਾਏ ਦੁਹਰਾਏ ਜਾਂਦੇ ਨੇ। ਇਹਦਾ ਮਤਲਬ ਰੱਬ ਵੀ ਭੁੱਲ ਜਾਂਦਾ, ਉਹ ਵੀ ਭੁੱਲਣ ਵਾਲਾ ਹੈ। ਆਪਣੀ ਅਣਗਹਿਲੀ ਕਰਕੇ ਇਸ ਤਰ੍ਹਾਂ ਕਹਿ ਰਹੇ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਸਭ ਕੁਝ ਉਸਦੇ ਚੇਤੇ ਵਿੱਚ, ਐਸਾ ਕੁਝ ਵੀ ਨਹੀਂ ਜੋ ਉਹਦੇ ਚੇਤੇ 'ਚ ਨਹੀਂ, ਐਸਾ ਕੁਝ ਵੀ ਨਹੀਂ ਜੋ ਉਹਦੀ ਨਿਗਾਹ ਦੇ ਥੱਲੇ। ਚਿੱਤੇ ਅੰਦਰ ਸਭ ਕੋ ਵੇਖ ਨਜ਼ਰੀ ਹੇਠ ਚਲਾਏ, ਸਭ ਕੁਝ ਉਸਦੀ ਨਿਗਾਹ ਦੇ ਥੱਲੇ, ਸਭ ਕੁਝ ਉਸਦੇ ਚੇਤੇ ਵਿੱਚ। ਉਸਦੇ ਚੇਤੇ ਵਿੱਚ ਅਸੀਂ ਹੈਗੇ ਹਾਂ, ਸਾਡੇ ਚੇਤੇ ਵਿੱਚ ਉਹ ਨਹੀਂ। ਉਹਦੀ ਤਰਫੋਂ ਸਾਡੇ ਨਾਲ ਸੰਬੰਧ ਜੁੜਿਆ ਹੋਇਆ, ਸਾਡੀ ਤਰਫੋਂ ਉਸ ਨਾਲ ਸੰਬੰਧ ਟੁੱਟਿਆ। ਹੁਣ ਮੈਂ ਫਿਰ ਅਰਜ਼ ਕਰ ਰਿਹਾ, ਚੇਤੇ 'ਚ ਕਿਉਂ ਨਹੀਂ ਹੈ? ਸਮਝ 'ਚ ਨਹੀਂ, ਸਮਝ 'ਚ। ਨਜ਼ਰਾਂ ਦੇ ਥੱਲੇ ਕਿਉਂ ਨਹੀਂ ਹੈ? ਸਮਝ ਦੇ 'ਚ ਨਹੀਂ ਹੈ। ਦੋ ਨੁਕਤੇ ਹੋਰ ਵੀ ਮੈਂ ਬਿਆਨ ਕਰਾਂ। ਉਹਦਾ ਬਹੁਤ ਨੇੜੇ ਹੋਣਾ ਹੀ ਬਹੁਤ ਦੂਰ ਹੈ। ਗਾਵੇ ਕੋ ਜਾਪੇ ਦਿਸੇ ਦੂਰ, ਚੂੰਕਿ ਬਹੁਤ ਨੇੜੇ ਹੈ ਇਸ ਵਾਸਤੇ ਦੂਰ ਹੈ। ਦੂਰ ਹੈ ਇਸ ਵਾਸਤੇ ਦੂਰ ਨਹੀਂ, ਬਹੁਤ ਨੇੜੇ ਹੈ ਇਸ ਵਾਸਤੇ ਦੂਰ ਹੈ। ਇਹਦੇ ਉੱਤੇ ਇੱਕ ਮੈਂ ਉਦਾਹਰਨ ਦਿਆਂ। ਅੱਖ ਦੇ ਵਿੱਚ ਇੱਕ ਰੜਕ ਪੈ ਜਾਂਦੀ ਹੈ, ਅਸੀਂ ਦੂਜੇ ਨੂੰ ਕਹਿੰਦੇ ਹਾਂ ਜ਼ਰਾ ਦੇਖ ਮੇਰੀ ਅੱਖ 'ਚ ਕੀ ਪੈ ਗਿਆ। ਅੱਖ ਹੋ ਗਈ, ਅੱਖ ਸੂਰਜ ਚੰਨ ਤਾਰਿਆਂ ਨੂੰ ਦੇਖਦੀ, ਅੱਖ ਉੱਚੀਆਂ ਉੱਚੀਆਂ ਬਿਲਡਿੰਗਾਂ ਨੂੰ ਦੇਖਦੀ ਹੈ, ਅੱਖ ਸਾਗਰ ਨੂੰ ਦੇਖਦੀ ਹੈ, ਦਰਿਆਵਾਂ ਨੂੰ ਦੇਖਦੀ ਹੈ, ਜੰਗਲਾਂ ਨੂੰ ਦੇਖਦੀ ਹੈ, ਮਨੁੱਖਾਂ ਦੇ ਇਕੱਠ ਨੂੰ ਦੇਖਦੀ ਹੈ। ਇੱਕ ਨਿੱਕੀ ਜਿਹੀ ਰੜਕ ਅੱਖ ਦੇ ਵਿੱਚ ਪੈ ਗਈ ਹੈ, ਨਹੀਂ ਦਿਖਾਈ ਦਿੰਦੀ। ਦੂਜੇ ਨੂੰ ਕਹਿ ਰਹੇ ਪਹਾੜ ਵੇਖਣਾ, ਆਪ ਵੇਖਦੇ ਹਾਂ, ਸੂਰਜ ਚੰਨ ਤਾਰੇ ਵੇਖਣੇ ਨੇ, ਆਪ ਵੇਖਦੇ ਹਾਂ। ਇੱਕ ਨਿੱਕੀ ਜਿਹੀ ਰੜਕ ਦੂਜੇ ਨੂੰ ਕਹਿ ਰਹੇ ਹਾਂ ਵੇਖ, ਕਿਉਂ? ਬਹੁਤ ਨੇੜੇ, ਬਹੁਤ ਨੇੜੇ। ਵੇਖਣ ਵਾਸਤੇ ਕੋਈ ਦੂਰੀ ਚਾਹੀਦੀ।
ਅੱਖਾਂ ਦੇ ਉੱਪਰ ਮੈਂ ਕਿਤਾਬ ਰੱਖ ਲਵਾਂ, ਨਹੀਂ ਪੜ੍ਹ ਸਕਾਂਗਾ, ਥੋੜ੍ਹੀ ਦੂਰੀ ਚਾਹੀਦੀ। ਅੱਖਾਂ ਦੇ ਉੱਪਰ ਮੈਂ ਤਸਵੀਰ ਰੱਖ ਲਵਾਂ, ਨਹੀਂ ਵੇਖ ਸਕਾਂਗਾ, ਥੋੜ੍ਹੀ ਦੂਰੀ ਚਾਹੀਦੀ। ਉਹ ਨਿੱਕੀ ਜਿਹੀ ਰੜਕ ਜੋ ਅੱਖ ਦੇ ਵਿੱਚ ਪੈ ਗਈ ਹੈ, ਬਹੁਤ ਨੇੜੇ, ਬਹੁਤ ਨੇੜੇ, ਅੱਖ ਵੇਖਣ ਵਿੱਚ ਅਸਮਰਥ। ਪੀੜਾ ਤੇ ਦੱਸਦੀ ਹੈ ਅੱਖ ਦੇ ਵਿੱਚ ਕੁਝ ਹੈ, ਪਰ ਕੀ ਹੈ ਦਿਖਾਈ ਨਹੀਂ, ਦਿਖਾਈ ਨਹੀਂ। ਕਿਉਂ? ਬਹੁਤ ਨੇੜੇ, ਬਹੁਤ ਨੇੜੇ ਹੈ, ਅੱਖ ਨੂੰ ਦਿਖਾਈ ਨਹੀਂ ਦਿੰਦਾ। ਤੇ ਜਦ ਅੱਖਾਂ ਦੇ ਵਿੱਚ ਜਿਹੜਾ ਰਮਿਆ ਹੋਇਆ, ਅੱਖ ਕਿਵੇਂ ਉਸ ਨੂੰ ਵੇਖੇ, ਕਿਸ ਤਰ੍ਹਾਂ ਵੇਖੇ? ਅੱਖੀ ਬਾਝੋਂ ਵੇਖਣਾ, ਬਿਨ ਕੰਨਾਂ ਸੁਣਨਾ। ਮਹਾਰਾਜ ਕਹਿੰਦੇ ਨੇ ਉਹ ਨਾਦ ਤੂੰ ਇਹਨਾਂ ਕੰਨਾਂ ਨਾਲ ਸੁਣ ਸਕਦਾ ਹੈ, ਅਨਾਹਦ ਬਿਨਾਂ ਕੰਨਾਂ ਤੋਂ। ਰੂਪ ਤੂੰ ਵੇਖ ਸਕਦਾ ਇਹਨਾਂ ਅੱਖਾਂ ਨਾਲ, ਅਰੂਪ ਬਿਨਾਂ ਅੱਖਾਂ। ਅੱਖੀ ਬਾਝੋਂ ਵੇਖਣਾ, ਬਿਨ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ, ਬਿਨ ਹੱਥਾਂ ਕਰਨਾ। ਪੈਰ ਚੱਲ ਕੇ ਗੁਰਦੁਆਰੇ ਆ ਸਕਦੇ ਨੇ, ਸੁਰਤ ਤੇ ਬਿਨਾਂ ਪੈਰਾਂ ਤੋਂ ਚੱਲਦੀ, ਕਿਧਰੇ ਵੀ ਜੁੜ ਸਕਦੀ ਸ਼ਬਦ ਨਾਲ, ਉਹਨੂੰ ਪੈਰਾਂ ਦੀ ਲੋੜ ਨਹੀਂ। ਪੈਰਾਂ ਬਾਝੋਂ ਚੱਲਣਾ, ਬਿਨ ਹੱਥਾਂ ਕਰਨਾ, ਜੀਭੇ ਬਾਝੋਂ ਬੋਲਣਾ, ਇਉਂ ਜੀਵਤ ਮਰਨਾ। ਅੰਦਰ ਜਦ ਯਾਦ ਚੱਲਦੀ ਹੈ ਗਹਿਰੀ, ਫਿਰ ਜ਼ਬਾਨ ਵਾਹਿਗੁਰੂ ਵਾਹਿਗੁਰੂ ਨਹੀਂ ਕਰਦੀ। ਇਹ ਵੀ ਮੈਂ ਫਿਰ ਤੇ ਇੱਕ ਸ਼ਬਦ ਮੇਰੇ ਪ੍ਰਾਨ ਬਸਤ ਹੈ, ਬਹੁ ਜਨਮ ਨਾ। ਗੱਲ ਬੜੀ ਗਹਿਰੀ ਚਲੀ ਗਈ। ਪੁੱਤਰ ਦੀ ਯਾਦ ਵਿੱਚ ਕੋਈ ਬੰਦਾ ਬੈਠਾ ਹੈ ਤੇ ਪੁੱਤਰ ਦਾ ਨਾਂ ਪਿਆ ਰਟਦਾ, ਯਾਦ ਅੰਦਰ ਚੱਲ, ਅੰਦਰ ਚੱਲ। ਸਤਿਗੁਰੂ ਦੇਵ ਜੀ ਮਹਾਰਾਜ ਦਾ ਫਰਮਾਨ, ਉਸ ਦੇ ਚੇਤੇ ਵਿੱਚ ਅਸੀਂ ਹੈਗੇ ਹਾਂ, ਸਾਡੇ ਚੇਤੇ 'ਚ ਉਹ ਨਹੀਂ। ਉਹਦੀ ਤਰਫੋਂ ਸਾਡੇ ਨਾਲ ਰਿਸ਼ਤਾ ਜੁੜਿਆ ਹੋਇਆ ਹੈ, ਸਾਡੀ ਤਰਫੋਂ ਉਸ ਨਾਲ ਟੁੱਟਿਆ ਹੋਇਆ ਹੈ। ਮਹਾਨ ਸ਼ਾਇਰ ਔਰ ਈਰਾਨ ਦਾ ਸਿਰਮੌਰ ਸੰਤ ਸ਼ੇਖ ਸਾਦੀ, ਉਹਨੇ ਇੱਕ ਕਹਾਣੀ ਲਿਖੀ ਹੈ। ਪੁਰਾਣੇ ਮਹਾਪੁਰਸ਼ਾਂ ਦਾ ਇੱਕ ਢੰਗ ਸੀ ਕਹਾਣੀਆਂ ਦੇ ਰਾਹੀਂ ਮਨੁੱਖ ਨੂੰ ਸਮਝਾਉਣਾ। ਭਾਰਤ ਵਿੱਚ ਵੀ ਇਸ ਤਰ੍ਹਾਂ ਦੀ ਕਿਤਾਬ ਹੈ ਪੰਚਦਸ਼ੀ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗਾਥਾਵਾਂ ਗੁਰਮਤਿ ਦੀ ਭਗਤ ਮਾਲ ਵਿੱਚ ਵੀ ਹੈਗੀਆਂ ਸਮਝਾਉਣ ਦਾ। ਸ਼ੇਖ ਸਾਦੀ ਨੇ ਗਾਥਾ ਲਿਖੀ ਹੈ ਬਈ ਇੱਕ ਮਦਰਸਾ, ਧਾਰਮਿਕ ਵਿਦਿਆਲਾ, ਉਹਦੇ ਵਿੱਚ ਤੀਹ ਵਿਦਿਆਰਥੀ ਨੇ, ਤਾਲਬੇ ਇਲਮ ਨੇ ਪੜ੍ਹਨ ਵਾਲੇ। ਇੱਕ ਅਧਿਆਪਕ ਹੈ, ਇੱਕ ਉਸਤਾਦ ਹੈ ਜੋ ਪੜ੍ਹਾਉਂਦਾ ਹੈ।
ਤੀਹ ਬੱਚੇ ਉਸੇ ਵਿਦਿਆਲੇ 'ਚ ਰਹਿੰਦੇ ਨੇ, ਪਰਵਰਿਸ਼ ਵੀ ਉੱਥੇ ਹੀ ਪਾਉਂਦੇ ਨੇ, ਪੜ੍ਹਦੇ ਵੀ ਉੱਥੇ। ਉਸਤਾਦ ਬਾਹਰੋਂ ਆਪਣੇ ਘਰ ਤੋਂ ਆਉਂਦਾ ਹੈ। ਜੈਸੇ ਉਹ ਕਲਾਸ ਦੇ ਅੰਦਰ ਦਾਖਲ ਹੁੰਦਾ ਹੈ, ਇਸਲਾਮੀ ਢੰਗ ਨਾਲ ਬੱਚੇ ਖੜੇ ਹੋ ਕੇ ਫਰਸ਼ੀ ਸਲਾਮ ਕਰਦੇ ਔਰ ਉਸਤਾਦ ਦੀ ਜ਼ਬਾਨ ਚੋਂ ਦੋ ਬੋਲ ਨਿਕਲਦੇ ਨੇ, ਖੁਦਾ ਵੇਖ ਰਿਹਾ, ਖੁਦਾ ਵਿਆਪਕ ਹੈ, ਬੈਠ ਜਾ। ਖੁਦਾ ਵੇਖ ਰਿਹਾ, ਖੁਦਾ ਵਿਆਪਕ ਹੈ, ਬੈਠ ਜਾ। ਬੱਚੇ ਬੈਠ ਜਾ। ਇਹ ਰੋਜ਼ ਦਾ ਰਟਨ ਸੀ। ਜੈਸੇ ਉਸਤਾਦ ਆਉਂਦਾ, ਬੱਚੇ ਖੜੇ ਹੁੰਦੇ ਨੇ, ਫਰਸ਼ੀ ਸਲਾਮ ਕਰਦੇ ਨੇ ਔਰ ਉਸਤਾਦ ਕਹਿੰਦਾ ਖੁਦਾ ਵੇਖ ਰਿਹਾ, ਖੁਦਾ ਵਿਆਪਕ ਹੈ, ਬੈਠ ਜਾ। ਇਹ ਰੋਜ਼ ਦੀ ਕਿਰਿਆ। ਬੱਚਿਆਂ ਨੂੰ ਵੀ ਪਤਾ ਚੱਲ ਗਿਆ ਕਿ ਇਹਦਾ ਤਕੀਆ ਕਲਾਮ ਹੈ ਤੇ ਕਹਿਣਾ ਹੀ ਕਹਿਣਾ ਸੀ, ਕਹਿਣਾ। ਲੇਕਿਨ ਅੱਜ ਅਨਹੋਣੀ ਘਟਨਾ ਘਟ ਗਈ। ਅੱਜ ਕੀ ਜੈਸੇ ਉਸਤਾਦ ਦਾਖਲ ਹੋਇਆ, ਬੱਚੇ ਖੜੇ ਹੋਏ ਨੇ, ਸਲਾਮ ਕੀਤਾ, ਉਸਤਾਦ ਨੇ ਇਹ ਨਹੀਂ ਆਖਿਆ ਖੁਦਾ ਵੇਖ ਰਿਹਾ, ਖੁਦਾ ਵਿਆਪਕ ਹੈ, ਬੈਠ ਜਾ, ਇਹ ਨਹੀਂ ਆਖਿਆ। ਅੱਜ ਆਖਿਆ ਬੱਚਿਓ ਦੱਸੋ ਖੁਦਾ ਕਿਹੜੀ ਥਾਂ ਤੇ ਨਹੀਂ, ਕਿਹੜੀ ਥਾਂ ਤੇ ਨਹੀਂ। ਬੱਚਿਆਂ ਤੇ ਤੇ ਸਕਤਾ ਤਾਰੀ ਹੋ ਗਿਆ, ਇਹ ਤੇ ਇਸਨੇ ਪੜ੍ਹਾਇਆ ਹੀ ਨਹੀਂ, ਇਹ ਤੇ ਇਸਨੇ ਕਦੀ ਦੱਸਿਆ ਹੀ ਨਹੀਂ, ਸਾਰੇ ਹੀ ਦੰਗ। ਲੇਕਿਨ ਅਖੀਰ ਦੇ ਚ ਇੱਕ ਬੱਚਾ ਬੈਠਾ ਸੀ, ਉਹ ਹੱਥ ਹਿਲਾ ਕੇ ਕਹਿੰਦਾ ਹੈ ਉਸਤਾਦ ਜੀ ਜੇ ਇਜਾਜ਼ਤ ਹੋਵੇ ਮੈਂ ਦੱਸਾਂ। ਤੇ ਪਤਾ ਕ੍ਰੋਧਿਤ ਹੋ ਕੇ ਉਸਤਾਦ ਕਹਿੰਦਾ ਹੈ ਪਤਾ ਚੱਲ ਗਿਆ ਤੂੰ ਸਭ ਤੋਂ ਜ਼ਿਆਦਾ ਮੂਰਖ ਹੈ, ਮੇਰਾ ਤੇ ਸਵਾਲ ਗਲਤ ਹੈ, ਮੈਂ ਜਾਣ ਬੁੱਝ ਕੇ ਸਵਾਲ ਗਲਤ ਕੀਤਾ ਹੈ ਔਰ ਤੂੰ ਜਵਾਬ ਦੇਣ ਨੂੰ ਖੜਾ ਹੋ ਗਿਆ ਹੈ, ਤੂੰ ਗਲਤ ਸਵਾਲ ਦਾ ਜਵਾਬ ਗਲਤ ਹੀ ਹੁੰਦਾ। ਪਤਾ ਉਸ ਬੱਚੇ ਨੇ ਕੀ ਆਖਿਆ? ਰੋਸ਼ਨ ਦਿਮਾਗ ਸੀ, ਉਸਤਾਦ ਜੀ ਤੁਹਾਡਾ ਸਵਾਲ ਗਲਤ ਨਹੀਂ ਹੋ ਸਕਦਾ ਕਿਉਂਕਿ ਤੁਸੀਂ ਉਸਤਾਦ ਹੋ, ਸਾਡਾ ਜਵਾਬ ਗਲਤ ਹੋ ਸਕਦਾ ਕਿਉਂਕਿ ਅਸੀਂ ਵਿਦਿਆਰਥੀ ਹਾਂ, ਤਾਲਬ ਇਲਮ, ਉਹਦੀ ਨਿਰਮਾਣ। ਤੁਸੀਂ ਉਸਤਾਦ ਹੋ, ਤੁਹਾਡਾ ਪ੍ਰਸ਼ਨ ਗਲਤ ਨਹੀਂ ਹੋ ਸਕਦਾ, ਅਸੀਂ ਵਿਦਿਆਰਥੀ ਹਾਂ, ਸਾਡਾ ਉੱਤਰ ਗਲਤ ਹੋ ਸਕਦਾ, ਸਾਡਾ ਜਵਾਬ ਗਲਤ ਹੋ ਸਕਦਾ। ਇੰਨਾ ਬੋਲਾਂ ਨਾਲ ਵੀ ਉਸਤਾਦ ਨੂੰ ਚਿੜ ਹੋਈ ਤੇ ਕ੍ਰੋਧ ਹੋ ਗਿਆ। ਆਖਿਆ ਅੱਛਾ ਫਿਰ ਦੱਸ, ਜੇ ਮੇਰਾ ਸਵਾਲ ਠੀਕ ਹੈ ਤਾਂ ਫਿਰ ਖੁਦਾ ਕਿਹੜੀ ਥਾਂ ਤੇ ਨਹੀਂ ਹੈ? ਕਿਉਂਕਿ ਮੈਂ ਇਹ ਤੇ ਪੁੱਛਿਆ ਖੁਦਾ ਕਿਹੜੀ ਥਾਂ ਤੇ ਨਹੀਂ ਹੈ।
ਇਹ ਬੱਚਾ ਦਸਤ ਬਸਤਾ ਹੱਥ ਜੋੜ ਕੇ ਕਹਿੰਦਾ ਹੈ, ਉਸਤਾਦ ਜੀ, ਖੁਦਾ ਵੇਖ ਰਿਹਾ, ਖੁਦਾ ਵਿਆਪਕ ਹੈ, ਖੁਦਾ ਦੋ ਥਾਵਾਂ ਤੇ ਨਹੀਂ ਹੈ, ਮਨੁੱਖ ਦੀ ਸਮਝ ਦੇ ਚ ਨਹੀਂ ਹੈ, ਮਨੁੱਖ ਦੇ ਚੇਤੇ ਵਿੱਚ ਨਹੀਂ ਹੈ, ਬਾਕੀ ਸਭ ਰੋਮ ਰੋਮ ਦੇ ਚ ਹੈ, ਜ਼ਰਰੇ ਜ਼ਰਰੇ ਦੇ ਚ ਹੈ, ਕਣ ਕਣ ਦੇ ਚ ਹੈ, ਉਸਤਾਦ ਜੀ ਸਮਝ ਦੇ ਚ ਨਹੀਂ ਹੈ। ਜ਼ਰਰੇ ਜ਼ਰਰੇ ਦੇ ਚ ਹੈ, ਕਣ ਕਣ ਦੇ ਚ ਹੈ, ਉਸਤਾਦ ਜੀ ਚੇਤੇ ਚ ਨਹੀਂ ਹੈ। ਸਤਸੰਗ ਕੀਤਾ ਹੋਇਆ, ਕਥਾ ਕੀਰਤਨ ਸੁਣਿਆ ਹੋਇਆ, ਜਪੀ ਹੋਈ ਬਾਣੀ, ਕੀਤੀ ਹੋਈ ਸੇਵਾ, ਕੀਤਾ ਹੋਇਆ ਦਾਨ ਪੁੰਨ, ਉਸ ਦਿਨ ਫਲੀਭੂਤ ਸਮਝ ਲੈਣਾ। ਜਿਸ ਦਿਨ ਸਮਝ ਆ ਜਾਏਗੀ ਕਿ ਇਹ ਪ੍ਰਭੂ ਤੈਨੂੰ ਨਹੀਂ ਸਮਝ ਸਕਦੇ, ਹਿਰਦਾ ਯਾਦ ਕਰਨ ਲੱਗੇ, ਨਹੀਂ ਸਮਝ ਸਕਦੇ। ਕਿਉਂ? ਤੂੰ ਮੇਰੀ ਸਮਝ ਤੋਂ ਵੱਡਾ ਹੈ, ਇਹ ਸਮਝ ਲਈ। ਤੂੰ ਸਮਰੱਥ ਬੜਾ, ਮੇਰੀ ਮਤ ਥੋਰੀ ਰਾਮ। ਦੂਰ ਨਹੀਂ ਹੈ ਤੂੰ, ਮੇਰੀ ਸਮਝ ਤੋਂ ਦੂਰ, ਦੂਰ ਨਹੀਂ ਹੈ ਤੂੰ, ਮੇਰੇ ਚੇਤੇ ਤੋਂ ਦੂਰ। ਕਾਲ ਦੂਰੀ, ਅਸਥਾਨਕ ਦੂਰੀ ਤੇਰੇ ਤੇ ਲਾਗੂ ਨਹੀਂ ਹੁੰਦੀ। ਤੋ ਇਸ ਦੂਰੀ ਨੂੰ ਕਿਵੇਂ ਮਿਟਾਈਏ? ਕੱਲ੍ਹ ਦਾ ਦਿਨ ਹੋਰ ਹੈ। ਮੈਂ ਇਹਨਾਂ ਦੋ ਪੰਕਤੀਆਂ ਨੂੰ ਕੋਸ਼ਿਸ਼ ਕਰਾਂਗਾ ਕੱਲ੍ਹ ਖੋਲ੍ਹਣ ਦੀ। ਗਾਵੇ ਕੋ ਖੋਲ ਤੇ ਮੈਂ ਰੋਜ਼ ਰਿਹਾ, ਗੱਲ ਅਧੂਰੀ ਰਹਿ ਜਾਂਦੀ। ਗਾਵੇ ਕੋ ਜਾਪੈ ਦਿਸੈ ਦੂਰ, ਗਾਵੇ ਕੋ ਵੇਖੈ ਹਾਜ਼ਰਾਂ ਹਜ਼ੂਰ। ਰਾਤ ਦਾ ਪ੍ਰਕਰਨ ਸਾਰਾ ਬ੍ਰਹਮੰਡ ਚੱਲ ਰਿਹਾ, ਸਭ ਯਾਤਰੀ ਹੈ। ਯਾਤਰੀ ਨੇ ਤੇ ਕਿਧਰੇ ਪਹੁੰਚਣਾ ਹੋਵੇਗਾ। ਸਤਿਗੁਰੂ ਜੈਸੇ ਤੌਫੀਕ ਦਿੰਦੇ ਜਾਣਗੇ। ਕਿਉਂਕਿ ਦਿਨ ਇਤਨੇ ਸਨ, ਮੈਂ ਸਰਦੀਆਂ ਵਿੱਚ ਇਹਨਾਂ ਮੁਲਕਾਂ 'ਚ ਨਹੀਂ ਆਉਂਦਾ। ਨਵੰਬਰ ਦੇ ਵਿੱਚ ਗਿਆਨੀ ਬਲਵਿੰਦਰ ਸਿੰਘ ਜੀ ਆਏ, ਸਰਦਾਰ ਕੁੰਦਨ ਸਿੰਘ ਜੀ ਦਾ ਸੰਦੇਸ਼ਾ ਲੈ ਕੇ ਵੀ ਗੁਰਦੁਆਰੇ ਦਾ ਉਦਘਾਟਨ ਕਰਨਾ ਹੈ ਦਸੰਬਰ ਦੇ ਵਿੱਚ, ਤੇ ਆ ਜਾਓ ਤੁਸੀਂ, ਭਾਵੇਂ ਹਫ਼ਤੇ ਲਈ। ਮੈਂ ਕਿ ਦਸੰਬਰ ਦੇ ਤੇ ਇੱਕ ਦਿਨ ਵੀ ਕੋਈ ਨਹੀਂ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਸ਼ਹੀਦੀ ਪੁਰਬ ਹੈ, ਤੋ ਹਫ਼ਤਾ ਮੈਂ ਬੰਗਲਾ ਸਾਹਿਬ ਭਰਨਾ ਹੈ, ਹਫ਼ਤਾ ਹਾਜ਼ਰੀ ਸੀਸਗੰਜ ਹੈ ਤੇ ਚਾਰ ਦਿਨ ਹਾਜ਼ਰੀ ਰਕਾਬਗੰਜ ਸਾਹਿਬ, ਬਾਕੀ ਦੇ ਦਿਨ ਲਖਨਊ ਦੇ ਚ ਨੇ। ਫਿਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਉਤਸਵ, ਮੈਂ ਪਟਨਾ ਸਾਹਿਬ ਜਾਣਾ ਹੈ ਹਫ਼ਤਾ ਉੱਥੇ। ਮੈਂ ਕਹਿੰਦਾ ਕਿਸੇ ਕੀਮਤ ਤੇ ਨਹੀਂ। ਇਹ ਵਿਚਾਰੇ ਵਾਪਸ ਆ ਗਏ, ਮਿਹਨਤ ਕੀਤੀ, ਇਹ ਪਹੁੰਚੇ।
ਫਿਰ ਇਹਨਾਂ ਨੇ ਸੰਦੇਸ਼ਾ ਭੇਜਿਆ ਸਰਦਾਰ ਕੁੰਦਨ ਸਿੰਘ ਨੇ। ਮੈਂ ਕਿਧਰੇ ਕਹਿ ਬੈਠਾ ਸੀ, ਮੈਂ ਕਿ ਜਨਵਰੀ 'ਚ ਮੈਂ ਕੋਸ਼ਿਸ਼ ਕਰ ਸਕਦਾ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਗੁਰਪੁਰਬ ਤੋਂ ਬਾਅਦ, ਕਿਉਂਕਿ ਉਸ ਤੋਂ ਬਾਅਦ ਸਿੰਧੀ ਸਮਾਜ ਦਾ ਪ੍ਰੋਗਰਾਮ ਸੀ ਗਵਾਲੀਅਰ ਵਿੱਚ, ਉਲਹਾਸ ਨਗਰ ਬੰਬੇ ਵਿੱਚ। ਮੈਂ ਕਿਹਾ ਇਹਨਾਂ ਲਈ ਕੋਈ ਦਿਨ ਮੈਂ ਘਟਾ ਸਕਦਾ, ਅਗਾਂਹ ਪਿਛਾਂਹ ਕਰ ਸਕਦਾ, ਜੇ ਉਦਘਾਟਨ ਹੀ ਕਰਨਾ ਤੇ ਸਤਿਗੁਰੂ ਦਾ ਸਥਾਨ ਬਣਿਆ, ਕਿਉਂ ਦੇਰੀ ਹੋਵੇ, ਉਦਘਾਟਨ ਹੋਣਾ ਚਾਹੀਦਾ, ਤਾਂ ਮੈਂ ਕਰ ਸਕਦਾ। ਇਸ ਤਰ੍ਹਾਂ ਇਹ ਹਫ਼ਤੇ ਲਈ ਦਾਸ ਦਾ ਆਣਾ ਹੋਇਆ, ਵਰਨਾ ਦਾਸ ਨੇ ਪ੍ਰੋਗਰਾਮ ਮਈ ਦਾ ਬਣਾਇਆ ਸੀ, ਉਦੋਂ ਆਣਾ ਸੀ। ਇਹ ਅਚਾਨਕ ਪ੍ਰੋਗਰਾਮ ਇਸ ਤਰ੍ਹਾਂ ਦਾ ਜੋ ਹੈ ਬਣਿਆ, ਤੁਹਾਡੇ ਦਰਸ਼ਨ ਨਸੀਬ ਹੋਏ ਨੇ। ਕੱਲ੍ਹ ਦਿਨ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਮੈਨੂੰ ਤੌਫੀਕ ਦੇਣ, ਸਮਰੱਥਾ ਦੇਣ, ਇਹਨਾਂ ਦੋ ਪੰਕਤੀਆਂ ਨੂੰ ਮੈਂ ਖੋਲ ਸਕਾਂ। ਗਾਵੇ ਕੋ ਜਾਪੈ ਦਿਸੈ ਦੂਰ, ਇਹ ਦੋ ਪੰਕਤੀਆਂ ਜੋ ਪਤਾ ਨਹੀਂ ਕਿਤਨਾ ਅਥਾਹ ਗਿਆਨ ਆਪਣੇ ਵਿੱਚ ਛੁਪਾਈ ਬੈਠੇ, ਅਥਾਹ ਅਵਸਥਾ ਆਪਣੇ ਵਿੱਚ ਛੁਪਾਈ ਬੈਠੇ, ਸਾਗਰਾਂ ਦੇ ਸਾਗਰ ਛੁਪਾਈ ਬੈਠੇ। ਗਾਵੇ ਕੋ ਜਾਪੈ ਦਿਸੈ ਦੂਰ, ਗਾਵੇ ਕੋ ਵੇਖੈ ਹਾਜ਼ਰਾ ਹਜ਼ੂਰ। ਇਹਨੂੰ ਮੈਂ ਫਿਰ ਬਾਕੀ ਵਿਚਾਰਾਂ ਕੱਲ੍ਹ। ਇਤਵਾਰ ਉਦੋਂ ਵੀ ਦਾਸ ਨੇ ਸਵੇਰੇ ਸ਼ਾਮ ਇੱਥੇ ਹਾਜ਼ਰੀ ਭਰਨੀ। ਇਤਵਾਰ ਨੂੰ ਦਾਸ ਨੇ ਚਲੇ ਜਾਣਾ ਸੀ। ਤੁਹਾਡੇ ਨੇੜੇ ਦਸ਼ਮੇਸ਼ ਦਰਬਾਰ ਵਾਲੇ ਕੱਲ੍ਹ ਹੁਕਮ ਕਰਦੇ ਰਹੇ ਔਰ ਫੋਨ ਵੀ ਇੰਡੀਆ ਕਰਦੇ ਰਹੇ ਬਾਹਰ। ਮੈਂ ਕਿ ਜਿਹੜੇ ਦਿਨ ਮੈਂ ਇੱਥੇ ਦਿੱਤੇ ਨੇ, ਇਹਦੇ ਆਪਸ ਵਿੱਚ ਤੁਸੀਂ ਗੱਲਬਾਤ ਕਰਕੇ ਦੋ ਦਿਨ ਮੈਂ ਹਾਜ਼ਰੀ ਭਰਦੇ ਹਾਂ। ਇਸ ਤਰ੍ਹਾਂ ਦਾ ਗੱਲਬਾਤ ਤੇ ਹੋਈ ਨਾ ਇੱਥੇ, ਜਦ ਲੜੀ ਚੜ੍ਹ ਪਈ ਤਾਂ ਮੈਂ ਹੁਣ ਲੜੀ ਨੂੰ ਮੈਂ ਤੋੜ ਨਹੀਂ ਸਕਦਾ, ਇਹ ਤੇ ਚੱਲੇਗੀ ਚੱਲੇਗੀ। ਫਿਰ ਉਹਨਾਂ ਲਈ ਇਤਵਾਰ ਰਾਤ ਇੱਥੇ ਕਰਕੇ ਦਾਸ ਉੱਥੇ ਹਾਜ਼ਰੀ ਭਰੇਗਾ ਔਰ ਸੋਮਵਾਰ ਸਵੇਰੇ ਦੀ ਹਾਜ਼ਰੀ ਭਰ ਕੇ ਦਾਸ ਇੰਡੀਆ ਵਾਪਸ ਚਲੇ ਜਾਏਗਾ। ਸੋਮਵਾਰ ਦੀ ਹਾਜ਼ਰੀ ਦਸ਼ਮੇਸ਼ ਦਰਬਾਰ। ਫਿਰ ਜ਼ਿੰਦਗੀ ਰਹੀ, ਸਿਹਤ ਰਹੀ, ਗੁਰੂ ਨੇ ਪ੍ਰੇਰਨਾ ਦਿੱਤੀ, ਸਮਰੱਥਾ ਦਿੱਤੀ। ਮਈ ਦੇ ਵਿੱਚ ਜਿਤਨੇ ਦਿਨ ਹੋ ਗਏ, ਮੈਂ ਕੋਸ਼ਿਸ਼ ਕਰਾਂਗਾ ਅਗਰ ਗੁਰਦੁਆਰਾ ਗੁਰਦੁਆਰੇ ਤੋਂ ਟੁੱਟਾ ਟੁੱਟਾ ਹੋਇਆ ਤਾਂ ਸਿੱਖ ਵੀ ਸਿੱਖ ਨਾਲ ਟੁੱਟਿਆ ਹੋਇਆ, ਸਿੱਖ ਸਿੱਖ ਨਾਲ ਟੁੱਟਿਆ ਹੋਇਆ ਤੇ ਸਿੱਖ ਕੀ ਗੁਰੂ ਨਾਲ ਜੁੜਿਆ? ਮੈਂ ਨਹੀਂ ਮੰਨਦਾ ਇਸ ਤਰ੍ਹਾਂ। ਇਹ ਸਿੱਖ ਗੁਰੂ ਨਾਲ ਜੁੜਿਆ ਹੋਵੇਗਾ, ਮੈਂ ਨਹੀਂ ਮੰਨਦਾ ਅਗਰ ਸਿੱਖ ਸਿੱਖ ਨਾਲੋਂ ਟੁੱਟਿਆ।